ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਪੁਰਾਣੇ ਰੱਦੀ ਕਾਗਜ਼ਾਂ ਤੋਂ ਪੁਰਾਤਨ ਬੋਟੇ ਜੀ। ਆਪਾਂ ਦੇਖੋ ਜੀ, ਦੋ ਢਾਈ ਕਿਲੋ ਦੇ ਕਰੀਬ ਗਾਚੀ ਮਿੱਟੀ ਲਈ ਹੈ ਜੀ। ਇਸ ਨੂੰ ਮੁਲਤਾਨੀ ਮਿੱਟੀ ਵੀ ਬੋਲਦੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਵਾਂਗੇ ਕਿਉਂਕਿ ਇਹ ਥੋੜ੍ਹੀ ਜਿਹੀ ਸਖਤ ਹੁੰਦੀ ਹੈ। ਇਸ ਨੂੰ ਕੁੱਟਣ ਤੋਂ ਬਾਅਦ ਇਹ ਅੱਧੀ ਕੁ ਆਪਣੀ ਬਰੀਕ ਹੋ ਗਈ, ਬਾਕੀ ਜਿਹੜੀ ਬਚ ਗਈ ਇਹਨੂੰ ਆਪਾਂ ਹਮਾਮ ਦਿਸਤੇ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਕੁੱਟ ਲਵਾਂਗੇ। ਕੁੱਟਣ ਤੋਂ ਬਾਅਦ ਆਪਾਂ ਇਸ ਨੂੰ ਇੱਕ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਕੇ ਭਿਉਂ ਦੇਵਾਂਗੇ। ਆਪਾਂ ਇਹਨੂੰ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਲਿਆ ਜੀ। ਖੁੱਲ੍ਹੇ ਭਾਂਡੇ ਵਿੱਚ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਓਨਾ ਕੁ ਪਾਣੀ ਪਾਵਾਂਗੇ ਜਿਸ ਦੇ ਨਾਲ ਇਹ ਚੰਗੀ ਤਰ੍ਹਾਂ ਭਿੱਜ ਜਾਵੇ। ਆਪਾਂ ਲੀਟਰ ਕੁ ਦੇ ਕਰੀਬ ਪਾਣੀ ਪਾਉਣਾ। ਜਿਹੜੇ ਆਪਣੇ ਕਾਗਜ਼ ਸੀ ਰੱਦੀ, ਉਹਨਾਂ ਨੂੰ ਆਪਾਂ ਪੰਦਰਾਂ ਦਿਨ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀ। ਲਓ ਜੀ, ਆਪਣੀ ਮਿੱਟੀ ਪੂਰੀ ਤਰ੍ਹਾਂ ਹੀ ਡਿੱਪ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਘੰਟੇ ਕੁ ਲਈ ਰੱਖ ਦੇਵਾਂਗੇ। ਓਨਾ ਟਾਈਮ ਵੀ ਆਪਣੇ ਜਿਹੜੇ ਭਿਉਂਤੇ ਹੋਏ ਕਾਗਜ਼ ਹੈ, ਉਹਨਾਂ ਨੂੰ ਹਮਾਮ ਦਿਸਤੇ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਕੁੱਟਾਂਗੇ। ਇਹਨਾਂ ਕਾਗਜ਼ਾਂ ਨੂੰ ਆਪਾਂ ਪਹਿਲਾਂ ਇੱਕ ਘੜੇ ਦੇ ਵਿੱਚ ਪੰਦਰਾਂ ਦਿਨ ਪਹਿਲਾਂ ਭਿਉਂ ਕੇ ਰੱਖਿਆ ਸੀ ਜੀ, ਇਹ ਪੂਰੀ ਤਰ੍ਹਾਂ ਗਲ ਚੁੱਕੇ ਹੈ। ਲੋ, ਹੁਣ ਆਪਾਂ ਇਹਨਾਂ ਨੂੰ ਮਿੱਟੀ ਦੇ ਵਿੱਚ ਮਿਕਸ ਕਰ ਲਿਆ ਜੀ। ਇਸ ਨੂੰ ਆਪਾਂ ਚੰਗੀ ਤਰ੍ਹਾਂ ਆਟੇ ਦੀ ਤਰ੍ਹਾਂ ਗੁੰਨਾਂਗੇ। ਜਿੰਨਾ ਟਾਈਮ ਇਹ ਪੂਰੀ ਤਰ੍ਹਾਂ ਮੁਲਾਇਮ ਨਹੀਂ ਹੋ ਜਾਂਦੇ, ਓਨਾ ਟਾਈਮ ਆਪਾਂ ਇਸ ਨੂੰ ਮਿੱਟੀ ਨੂੰ ਚੰਗੀ ਤਰ੍ਹਾਂ ਗੁੰਨਦੇ ਜਾਵਾਂਗੇ। ਲਓ ਜੀ, ਇਹ ਪੂਰੀ ਤਰ੍ਹਾਂ ਮੁਲਾਇਮ ਹੋ ਚੁੱਕਿਆ। ਹੁਣ ਆਪਣੇ ਘਰਾਂ ਦੇ ਵਿੱਚ ਪੁਰਾਣੇ ਘੜੇ ਜਾਂ ਕੁੱਜੇ ਹੁੰਦੇ ਆ, ਉਹ ਲੈ ਕੇ ਆਪਾਂ ਉਹਨਾਂ ਉੱਪਰ ਪੁਰਾਣੀ ਕੋਈ ਵੀ ਚਾਦਰ ਜਾਂ ਦੁਪੱਟਾ ਲੈ ਕੇ ਇਹਨਾਂ ਨੂੰ ਢੱਕ ਲਵਾਂਗੇ। ਤੇ ਆਪਾਂ ਜਿਹੜੀ ਗੁੰਨੀ ਹੋਈ ਮਿੱਟੀ ਹੈ ਜੀ, ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਜਿਵੇਂ ਆਪਣਾ ਘੜਾ ਜਾਂ ਕੁੱਜਾ ਕੁਝ ਵੀ ਹੁੰਦਾ, ਉਸ ਦੀ ਗੋਲਾਈ ਦੇ ਅਨੁਸਾਰ ਆਪਾਂ ਇਸਨੂੰ ਲਗਾਉਂਦੇ ਜਾਵਾਂਗੇ ਜੀ। ਉਸੇ ਤਰ੍ਹਾਂ ਹੀ ਆਪਾਂ ਗੋਲਾਈ ਦਿੰਦੇ ਜਾਵਾਂਗੇ ਕੁੱਜੇ ਜਾਂ ਘੜੇ ਦੀ ਤਰ੍ਹਾਂ। ਆਪਾਂ ਥੋੜ੍ਹਾ ਜਿਹਾ ਕੋਲ ਪਾਣੀ ਵੀ ਰੱਖ ਲਵਾਂਗੇ ਇੱਕ ਭਾਂਡੇ ਦੇ ਵਿੱਚ, ਉਸ ਨਾਲ ਇਹ ਚੰਗੀ ਲਗਾਉਂਦੇ ਜਾਵਾਂਗੇ ਹੱਥ ਦੇ ਨਾਲ ਥੋੜ੍ਹਾ ਥੋੜ੍ਹਾ ਜੀ। ਇਸ ਨਾਲ ਗੋਲਾਈ ਉਸੇ ਤਰ੍ਹਾਂ ਸ਼ੇਪ ਬਣਦੀ ਜਾਂਦੀ ਹੈ, ਜਿਸੇ ਤਰ੍ਹਾਂ ਆਪਣਾ ਕੁੱਜਾ ਜਾਂ ਘੜਾ ਹੁੰਦਾ। ਦੇਖੋ ਜੀ, ਇਹ ਜਮਾਂ ਉਸੇ ਤਰ੍ਹਾਂ ਪਲੇਨ ਬਣਦੇ ਜਾ ਰਹੇ ਆ ਤੇ ਗੋਲਾਈ ਟਾਈਪ। ਪੁਰਾਣੇ ਸਮਿਆਂ ਵਿੱਚ ਆਪਣੀ ਜਿਹੜੀ ਬਜ਼ੁਰਗ ਮਾਵਾਂ ਹੁੰਦੀਆਂ ਸੀ, ਉਹ ਇਸ ਤਰ੍ਹਾਂ ਦੇ ਬੋਟੇ ਤਿਆਰ ਕਰਕੇ ਇਹਨਾਂ ਉੱਪਰ ਰੰਗ ਕਰਕੇ ਤੇ ਉਹ ਜਦੋਂ ਚਰਖੇ ਵਗੈਰਾ ਕਰਦੀਆਂ ਤਾਂ ਉਹ ਗਲੋਟੇ ਵਗੈਰਾ ਇਹਨਾਂ ਬੋਟਿਆਂ ਵਿੱਚ ਹੀ ਪਾਉਂਦੀਆਂ ਸੀ ਤੇ ਦਰੀਆਂ ਬੁਣਦੀਆਂ ਸੀ, ਇਹਨਾਂ ਵਿੱਚ ਹੀ ਬੂਟੀਆਂ ਵਗੈਰਾ ਪਾਉਂਦੀਆਂ ਸੀ। ਦੇਖੋ ਜੀ, ਆਪਣਾ ਬੋਟਾ ਬਣ ਕੇ ਕਿੰਨਾ ਸੋਹਣਾ ਤਿਆਰ ਹੋਇਆ। ਜਿਹੜਾ ਵੀ ਆਪਾਂ ਨੂੰ ਵਿੱਚ ਥੋੜ੍ਹਾ ਇਹਦਾ ਆਕਾਰ ਵੱਧਦਾ ਘਟਦਾ ਦਿਸਦਾ ਤਾਂ ਆਪਾਂ ਚਾਕੂ ਨਾਲ ਕੱਟ ਦੇਵਾਂਗੇ।
ਤੇ ਪੁਰਾਣੇ ਸਮੇਂ ਵਿੱਚ ਬੱਚੇ ਜੀ ਭੱਠੀਆਂ ਦੇ ਦਾਣੇ ਬਣਾਉਣ ਜਾਂਦੇ ਸੀ, ਇਹਨਾਂ ਵਿੱਚ ਹੀ ਲੈ ਕੇ ਜਾਂਦੇ ਸੀਗੇ। ਦੇਖੋ ਜੀ, ਆਪਣੇ ਬੋਟੇ ਸਾਰੇ ਬਣ ਕੇ ਤਿਆਰ ਹੈ। ਤੇ ਇੱਕ ਆਪਾਂ ਗਲਾਸ ਦੇ ਉੱਪਰ ਪੋਟ ਵੀ ਤਿਆਰ ਕਰ ਲਿਆ। ਇਹ ਪੋਟ 'ਚ ਆਪਾਂ ਕਲੀਆਂ ਜਾਂ ਫੁੱਲ ਵਗੈਰਾ ਪਾ ਕੇ ਰੱਖ ਲਏ ਤੇ ਆਪਣੇ ਬੋਟੇ ਹੁਣ ਸੁੱਕ ਗਏ। ਤੇ ਹੁਣ ਆਪਾਂ ਇਹਦੇ ਉੱਪਰ ਗਾਚੀ ਮਿੱਟੀ ਦਾ ਪੋਚਾ ਮਾਰਦੇ ਹਾਂ ਜੀ। ਇਹਦੇ ਨਾਲ ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ ਜੀ ਪੂਰੀ ਤਰ੍ਹਾਂ ਤੇ ਮਜ਼ਬੂਤ ਬਣ ਜਾਣਗੇ। ਸੁੱਕਣ ਤੋਂ ਬਾਅਦ ਹੁਣ ਜੀ ਆਪਾਂ ਪੇਂਟ ਵਾਲੇ ਕਲਰ ਲੈ ਕੇ ਇਹਨਾਂ ਨੂੰ ਵੱਖ-ਵੱਖ ਡਿਜ਼ਾਈਨਾਂ ਦੇ ਵਿੱਚ ਫੁੱਲ ਤੇ ਡਿਜ਼ਾਈਨ ਤਿਆਰ ਕਰਾਂਗੇ ਜੀ। ਆਪਾਂ ਕੱਚੇ ਜਾਂ ਪੱਕੇ ਰੰਗ ਕੋਈ ਵੀ ਲੈ ਸਕਦੇ ਹਾਂ। ਵੈਸੇ ਤਾਂ ਜੀ ਜਦੋਂ ਆਪਾਂ ਇਹਨਾਂ ਦੀ ਪਾਣੀ ਦੇ ਵਿੱਚ ਵਰਤੋਂ ਨਹੀਂ ਕਰਨੀ ਆਪਾਂ, ਤਾਂ ਕੱਚੇ ਕਲਰ ਵੀ ਲੈ ਸਕਦੇ ਹਾਂ। ਦੇਖੋ ਇਹ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਇਹ ਆਪਣਾ ਜੀ Punjabiculture ਹੈ ਪੁਰਾਣਾ। ਮਿਹਨਤ ਤਾਂ ਬਹੁਤ ਲੱਗਦੀ ਹੈ ਜੀ ਪਰ ਇਹਦੇ ਤੇ, ਪਰ ਬਣਦੀ ਬਹੁਤ ਵਧੀਆ ਚੀਜ਼ ਹੈ ਜੀ ਇਹ ਵਰਤੋਂ ਵਿੱਚ ਆਉਣ ਵਾਲੀ। ਇਹਦਾ ਕੋਈ ਨੁਕਸਾਨ ਵੀ ਨਹੀਂ ਹੈਗਾ ਸਿਹਤ ਲਈ। ਆਪਣਾ ਪੋਟ ਵੀ ਬਣ ਕੇ ਤਿਆਰ ਹੋ ਗਿਆ ਜੀ। ਦੇਖੋ ਜੀ, ਪੂਰੀ ਤਰ੍ਹਾਂ ਪਲੇਨ ਬਣ ਚੁੱਕੀ ਹੈ ਇਹ, ਸਾਫ਼ ਹੈ ਪੂਰੀ ਤਰ੍ਹਾਂ ਤੇ ਡਿਜ਼ਾਈਨ ਵੀ ਉੱਪਰ ਬਹੁਤ ਵਧੀਆ ਬਣਿਆ। ਪੋਟ ਦੇ ਵਿੱਚ ਆਪਾਂ ਜੀ ਕੋਈ ਵੀ ਕਲੀਆਂ ਜਾਂ ਫਲਾਵਰ ਵਗੈਰਾ ਪਾ ਕੇ ਇਹਨੂੰ ਆਪਣੀ ਘਰ ਦੇ ਵਿੱਚ ਸਜਾ ਸਕਦੇ ਹਾਂ, ਕਿਸੇ ਵੀ ਕੋਨੇ ਜਾਂ ਸੈਲਫ ਵਗੈਰਾ ਤੇ। ਇਹ ਦੇਖਣ ਵਿੱਚ ਪੁਰਾਤਨ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਜੀ, ਪਰ ਅੱਜ ਕੱਲ੍ਹ ਇਹਨਾਂ ਦਾ ਰਿਵਾਜ ਨਹੀਂ ਰਿਹਾ। ਅੱਜ ਕੱਲ੍ਹ ਪਲਾਸਟਿਕ ਤੇ ਸਟੀਲ ਦੇ ਬਰਤਨ ਜ਼ਿਆਦਾ ਚੱਲ ਪਏ। ਦੇਖੋ ਜੀ, ਹੁਣ ਆਪਾਂ ਜਿਹੜਾ ਪੋਟ ਸੀ ਉਹਦੇ ਵਿੱਚ ਫੁੱਲ ਲਗਾ ਪਾ ਦਿੱਤੇ ਤੇ ਕਿੰਨਾ ਸੋਹਣਾ ਲੱਗ ਰਿਹਾ। ਇਹਨੂੰ ਆਪਾਂ ਸਜਾਵਟ ਵਾਸਤੇ ਘਰ ਦੇ ਕਿਸੇ ਵੀ ਕੋਨੇ 'ਚ ਰੱਖ ਸਕਦੇ ਹਾਂ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ।